ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਮੌਜੂਦ ਹਾਂ ਮੱਲਾਂ ਵਾਲੇ ਤੋਂ ਮਖੂ ਰੋਡ ਤੇ ਨਹਿਰਾਂ ਦੇ ਉੱਪਰ, ਤੇ ਇੱਥੇ ਤੁਹਾਨੂੰ ਇੱਕ ਬੜਾ ਸ਼ਾਨਦਾਰ ਅੱਜ ਵਿਊ ਦਿਖਾਵਾਂਗੇ। ਬੜਾ ਸੋਹਣਾ ਮਾਹੌਲ ਹੁੰਦਾ ਇੱਥੇ ਨਹਿਰਾਂ ਤੇ। ਤੇ ਇਹ ਦੋਸਤੋ, ਸਭ ਤੋਂ ਪਹਿਲਾਂ ਲੋਕੇਸ਼ਨ ਦੱਸ ਦਈਏ, ਇੱਧਰ ਸੱਜੇ ਹੱਥ ਪਿੰਡ ਪੱਧਰੀ ਪੈਂਦਾ ਹੈ ਤੇ ਜਿਹੜਾ ਇਹ ਸਾਹਮਣੇ ਤੋਂ ਰੋਡ ਆ, ਇਹ ਫਿਰੋਜ਼ਪੁਰ ਵਾਇਆ ਮੱਲਾਂ ਵਾਲਾ ਹੋ ਕੇ ਆਉਂਦਾ ਹੈ ਤੇ ਅੱਗੇ ਇਹ ਜਿਹੜਾ ਰਸਤਾ ਹੈ ਦੋਸਤੋ, ਇਹ ਮਖੂ ਨੂੰ ਚਲਾ ਜਾਂਦਾ ਹੈ ਨਹਿਰਾਂ ਕ੍ਰਾਸ ਕਰਕੇ। ਇੱਥੇ ਬੋਹੜਾਂ ਤੇ ਪਿੱਪਲਾਂ ਦੀ ਬੜੀ ਸੋਹਣੀ ਛਾਂ ਹੈ ਤੇ ਨਾਲ ਇੱਥੋਂ ਨਹਿਰਾਂ ਲੰਘਦੀਆਂ ਨੇ ਜਿਹੜੀਆਂ ਹਰੀਕੇ ਹੈੱਡ ਦੇ ਵਿੱਚੋਂ ਆਉਂਦੀਆਂ ਨੇ। ਸਾਹਮਣੇ ਤੁਸੀਂ ਵੀਡੀਓ ਦੇ ਵਿੱਚ ਦੋਸਤੋ ਦੇਖ ਰਹੇ ਹੋ ਤੇ ਇੱਥੇ ਜਿਹੜਾ ਬੜਾ ਸੋਹਣਾ ਮਾਹੌਲ ਹੁੰਦਾ ਹੈ, ਤੁਸੀਂ ਦੂਰ ਦੂਰ ਤੱਕ ਦੇਖ ਰਹੇ ਹੋ, ਬਹੁਤ ਸੋਹਣੇ ਦਰਖਤ ਨੇ ਤੇ ਇੱਥੇ ਮੰਜੇ ਡਾਹ ਕੇ ਤੇ ਲੋਕ ਪਏ ਆ। ਇੱਥੇ ਇੱਕ ਬਜ਼ੁਰਗ ਨੇ ਜਿਹੜੇ ਪਿਛਲੇ 25-30 ਸਾਲਾਂ ਤੋਂ ਚਾਹ ਦੀ ਦੁਕਾਨ ਕਰਦੇ ਨੇ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਚਾਹ ਵੀ ਇਹ ਸਪੈਸ਼ਲ ਬਣਾਉਂਦੇ ਨੇ। ਇੱਥੇ ਬੋਹੜਾਂ ਦੇ ਥੱਲੇ ਇੱਕ ਨਲਕਾ ਹੈ, ਉਹਦਾ ਪਾਣੀ ਬੜਾ ਸਵਾਦ ਤੇ ਠੰਡਾ ਠਾਰ ਹੁੰਦਾ ਹੈ। ਤੇ ਦੋਸਤੋ, ਹਰੇਕ ਲੰਘਦਾ ਰਾਹਗੀਰ ਇੱਥੇ 10 ਮਿੰਟ ਆਨੰਦ ਮਾਣਨ ਦੇ ਲਈ ਜ਼ਰੂਰ ਰੁਕ ਕੇ ਜਾਂਦਾ ਹੈ। ਤੁਸੀਂ ਵੀ ਅਗਰ ਇਸ ਰੋਡ ਤੋਂ ਲੰਘੇ ਹੋ ਤਾਂ ਤੁਸੀਂ ਵੀ ਕਦੇ ਨਾ ਕਦੇ ਇੱਥੇ ਜ਼ਰੂਰ ਬ੍ਰੇਕ ਮਾਰੀ ਹੋਵੇਗੀ। ਤੇ ਦੋਸਤੋ, ਇਹ ਜਿਹੜੇ ਬਜ਼ੁਰਗ ਇੱਥੇ ਚਾਹ ਬਣਾਉਂਦੇ ਨੇ, ਉਹ ਚਾਹ ਵੀ ਸਪੈਸ਼ਲ ਬਣਾਉਂਦੇ ਨੇ। ਅੱਜ ਕੱਲ੍ਹ ਜਿਹੜਾ ਜ਼ਿਆਦਾਤਰ ਸਟੋਵ ਆ ਜਾਂ ਗੈਸ ਚੁੱਲ੍ਹੇ ਨੇ, ਉਹਨਾਂ ਦੇ ਉੱਪਰ ਚਾਹ ਬਣਾਉਂਦੇ ਨੇ, ਪਰ ਇਹ ਤੁਹਾਨੂੰ ਦਿਖਾਵਾਂਗੇ ਕਿ ਇਹ ਬਜ਼ੁਰਗ ਲੱਕੜਾਂ ਬਾਲ ਕੇ ਤੇ ਉਹਨਾਂ ਦੇ ਉੱਪਰ ਚਾਹ ਬਣਾਉਂਦੇ ਆ ਤੇ ਬੜਾ ਸਾਫ਼ ਸਫਾਈ ਦੇ ਨਾਲ ਆ ਜਿਹੜਾ ਆਪਣੇ ਕੰਮ ਨੂੰ, ਆਪਣੇ ਕਿੱਤੇ ਨੂੰ ਕਰਦੇ ਨੇ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਬਜ਼ੁਰਗਾਂ ਨੇ ਚਾਹ ਧਰੀ ਹੋਈ ਆ ਤੇ ਚਾਹ ਖਾ ਰਹੀ ਆ ਉਬਾਲੇ ਤੇ ਥੱਲੇ ਅੱਗ ਬਲ ਰਹੀ ਆ। ਅੱਗ ਦੇ ਉੱਪਰ ਹੀ ਸਾਰਾ ਕੁਛ ਆ, ਨਾ ਕਿ ਕੋਈ ਸਟੋਵ, ਚੁੱਲ੍ਹਾ, ਇੱਦਾਂ ਦੀ ਕਿਸੇ ਚੀਜ਼ ਦੀ ਵਰਤੋਂ ਨਹੀਂ ਕਰਦੇ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ। ਤੇ ਦੋਸਤੋ, ਇਹਨਾਂ ਦੀ ਜਿਹੜੀ ਚਾਹ ਦਾ ਆਨੰਦ ਆ, ਉਹ ਵੀ ਇੱਕ ਵੱਖਰਾ ਸਵਾਦ ਆ, ਕਿਉਂਕਿ ਚਾਹ ਨੂੰ ਚੰਗੀ ਤਰ੍ਹਾਂ ਉਬਾਲੇ ਦੇ ਕੇ ਤੇ ਉਹਨੂੰ ਤਿਆਰ ਕਰਦੇ ਨੇ ਤੇ ਲੰਘਦਾ ਟੱਪਦਾ ਰਾਹਗੀਰ ਹਰੇਕ ਇੱਥੇ 2-4 ਮਿੰਟ ਦੀ ਬ੍ਰੇਕ ਮਾਰਦਾ ਹੈ। ਅਗਰ ਦੋਸਤੋ ਤੁਸੀਂ ਵੀ ਕਦੇ ਇੱਥੇ ਬ੍ਰੇਕ ਮਾਰੀ ਆ ਤਾਂ ਜ਼ਰੂਰ ਕਮੈਂਟ ਕਰਕੇ ਸਾਨੂੰ ਵੀਡੀਓ ਦੇ ਵਿੱਚ ਦੱਸਿਆ ਜੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ।